ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋ। ਮੈਂ ਇੱਕ ਲੰਡਨ ਔਰ ਇੰਗਲੈਂਡ ਔਰ ਸਕਾਟਲੈਂਡ ਦੇ ਬਾਰਡਰ ਤੇ ਖੜ੍ਹਾ ਗਾ। ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਪੁਲ ਆ, ਇਹ ਪੁਲ ਆ ਨਾ, ਇਹ ਸੈਂਟਰ ਦੇ ਵਿੱਚ ਹੈਗਾ। ਹੁਣ ਮੈਂ ਇੰਗਲੈਂਡ ਦੀ ਸਾਈਡ ਤੇ ਖੜ੍ਹਾ ਗਾ। ਮੈਂ ਇੱਕ ਕਰਮ ਇੱਧਰ ਹੋ ਜਾਵਾਂਗਾ ਤਾਂ ਇਹ ਸਕਾਟਲੈਂਡ ਹੋ ਗਿਆ। ਹੁਣ ਮੈਂ ਸਕਾਟਲੈਂਡ ਦੇ ਵਿੱਚ ਖੜ੍ਹਾ ਗਾ ਤੇ ਇੱਧਰ ਮੈਂ ਇੰਗਲੈਂਡ ਦੇ ਵਿੱਚ ਆ ਗਿਆ। ਸਾਹਮਣੇ ਦੇਖ ਸਕਦੇ ਹੋ ਟਰੱਕ ਖੜ੍ਹੇ ਨੇ, ਟਰੱਕਾਂ ਦੇ ਉੱਪਰ ਦੋ ਝੰਡੇ ਦਿਖਾਈ ਦਿੰਦੇ ਨੇ। ਜਿਹੜਾ ਨੀਲੇ ਕਲਰ ਦਾ ਝੰਡਾ ਗਾ ਉਹ ਇੰਗਲੈਂਡ ਦਾ ਗਾ, ਜਿਹੜਾ ਦੂਸਰਾ ਗਾ ਉਹ ਸਕਾਟਲੈਂਡ ਦਾ। ਇਹ ਇੱਧਰ ਪਿੱਛੇ ਬੋਰਡ ਲੱਗਾ, ਮੈਂ ਕਹੂੰਗਾ ਇਹ ਦੇਖੋ ਸਕਾਟਲੈਂਡ ਲਿਖਿਆ ਹੋਇਆ ਗਾ। ਇੱਥੋਂ ਸ਼ੁਰੂ ਹੋ ਜਾਂਦਾ ਸਕਾਟਲੈਂਡ ਰੋਡ ਸਾਈਡ ਨੂੰ, ਇਹ ਇੱਕ ਬਾਰਡਰ ਆ। ਤੇ ਹੁਣ ਮੈਂ ਮੰਨ ਲਓ ਮੈਂ ਇੰਗਲੈਂਡ ਦੇ ਵਿੱਚ ਖੜ੍ਹਾ ਗਾ, ਇੱਕ ਕਰਮ ਇੱਧਰ ਕੀਤੀ ਤਾਂ ਸਕਾਟਲੈਂਡ, ਇਹ ਸਕਾਟਲੈਂਡ ਆ ਗਿਆ, ਇਹ ਇੰਗਲੈਂਡ ਆ ਗਿਆ। ਬਹੁਤ ਹੀ ਵਧੀਆ ਵਿਊ ਹੈ। ਇੱਥੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਬੈਰੀਅਰ ਗੇਟ ਨਹੀਂ ਲੱਗੀ ਹੈਗੀ, ਠੀਕ ਹੈ ਨਾ? ਕੋਈ ਵੀ ਜਾ ਸਕਦਾ, ਕੋਈ ਵੀ। ਇਹਨਾਂ ਦੇਸ਼ਾਂ ਦੇ ਇੰਨੇ ਵਧੀਆ ਆਪਸ ਵਿੱਚ ਸੰਬੰਧ ਨੇ ਕਿ ਇੱਥੇ ਕੋਈ ਵੀ ਬਾਰਡਰ ਦੇ ਉੱਪਰ ਕੋਈ ਵੀ ਪੁਲਿਸ ਮੁਲਾਜ਼ਮ ਜਾਂ ਕਿੱਦਾਂ ਨਹੀਂ ਹੈਗਾ। ਜਿੱਦਾਂ ਆਪਣੇ ਸਟੇਟ ਦੇ ਉੱਪਰ ਵੀ ਪੁਲਿਸ ਬੈਠੀ ਹੈਗੀ, ਪਰ ਇੱਕ ਕੰਟਰੀ ਦੀ ਇਹ ਬਦਲ ਰਹੀ ਹੈਗੀ। ਇਹ ਹੋਰ ਦੇਸ਼ ਹੈਗਾ, ਉਹ ਹੋਰ ਦੇਸ਼ ਹੈਗਾ, ਠੀਕ ਹੈ ਨਾ? ਜੁੜਿਓ ਮੇਰੇ ਨਾਲ, ਮੈਂ ਅੱਗੇ ਤੁਹਾਨੂੰ ਲੈ ਕੇ ਚੱਲਦਾ ਕਿ ਆਪਾਂ ਇੱਕ ਚੱਲਾਂਗੇ ਬੀਚ ਦੇ ਉੱਤੇ, ਜਿੱਥੇ ਸਕਾਟਲੈਂਡ ਅਤੇ ਇੰਗਲੈਂਡ ਦਾ ਵੱਖਰਾ ਵੱਖਰਾ ਬਾਰਡਰ ਬਣਿਆ ਹੋਇਆ, ਉੱਥੇ ਇਹਨਾਂ ਦੀ ਉਹ ਬੈਠੀ ਹੈ, ਠੀਕ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।